WWE ਦੇ ਪੰਜ ਪਲੇਅਰ ਭਾਰਤ ਦੇ, ਪੰਜਾਬ ਦੇ ਸ਼ੇਰ। ਪਹਿਲਾ ਗ੍ਰੇਟ ਖਲੀ, ਇਹਨੂੰ ਸਾਰੇ ਹੀ ਜਾਣਦੇ ਹੋ ਤੁਸੀਂ। ਇਹਨੇ ਵੱਡੇ ਵੱਡੇ ਸਟਾਰਾਂ ਨੂੰ ਹਰਾ ਕੇ WWE 'ਚ ਪਹਿਲੀ ਵਾਰ ਭਾਰਤ ਦਾ, ਪੰਜਾਬ ਦਾ ਖਿਡਾਰੀ ਗਿਆ ਸੀਗਾ ਗ੍ਰੇਟ ਖਲੀ, ਦਲੀਪ ਸਿੰਘ ਅਸਲੀ ਨਾਮ ਹੈ। ਬੱਬਰ ਸ਼ੇਰ ਨੇ ਪੂਰੀ ਧੱਕ ਪਾਈ, ਚੰਗੇ ਚੰਗੇ ਪਲੇਅਰਾਂ ਨੂੰ ਹਰਾ ਕੇ ਸਿੱਟਿਆ, ਕੁਚਲ ਤੇ। ਉਸ ਟਾਈਮ ਅੰਡਰਟੇਕਰ ਵਰਗੇ ਪਲੇਅਰ ਦਾ ਪੂਰਾ ਨਾਮ ਸੀਗਾ, ਉਹ ਵੀ ਇਹਨੇ ਰਗੜਿਆ। ਫਿਰ ਹਿੰਦੁਸਤਾਨ ਗੌਰਮੈਂਟ ਨੇ, ਇੰਡੀਆ ਗੌਰਮੈਂਟ ਨੇ ਇਹਨੂੰ ਸਨਮਾਨਿਤ ਕਰਿਆ। ਉਦੋਂ ਬਾਅਦ ਇਹਨਾਂ ਨੇ ਆਪਣੀ ਜਲੰਧਰ ਦੇ ਵਿੱਚ ਇੱਕ ਅਕੈਡਮੀ ਬਣਾਈ, ਫ੍ਰੀ ਸਿੱਖਿਆ ਦਿੰਦੇ ਨੇ। ਆਹ ਬੱਬਰ ਸ਼ੇਰ ਮਹਾਬਲੀ ਸ਼ੇਰਾ, ਇਹਨੂੰ ਕੌਣ ਨਹੀਂ ਜਾਣਦਾ, ਜੱਟ ਪੁੱਤ ਨੂੰ, ਰੰਧਾਵਾ ਇਹ। ਇਹਨੇ ਵੀ ਬੜੀ ਧੱਕ ਪਾਈ ਹੈ WWE 'ਚ। ਇਹੋ ਜਿਹੀਆਂ ਵੀਡੀਓ ਦਿਖਾਇਆ ਕਰੋ ਯਾਰ ਆਪਣੇ ਬੱਚਿਆਂ ਨੂੰ। ਔਰ ਬੱਚਿਓ, ਇਹਨਾਂ ਵਰਗੇ ਬਣੋ, ਨਚਾਰਾਂ ਵਰਗੇ ਨਹੀਂ, ਕੰਜਰਾਂ ਵਰਗੇ ਬਣਨਾ, ਠੀਕ ਹੈ ਨਾ? 2018 'ਚ ਵੀਰ ਨੇ ਐਂਟਰੀ ਮਾਰੀ ਤੀ, ਸਭ ਹਿਲਾ ਕੇ ਸਿੱਟ ਤੇ। ਨੰਬਰ 3 ਤੇ ਆਉਂਦਾ ਹੈ ਮਹਾਵੀਰ ਮਹਾਨ ਉੱਤਰ ਪ੍ਰਦੇਸ਼ ਦਾ, ਪੰਜਾਬ ਦਾ ਸ਼ੇਰ ਹੈ ਇਹ ਵੀ। ਕਿਉਂ? ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਪੱਛਮ ਯੂਪੀ ਵੀ ਪੰਜਾਬ 'ਚ ਸੀਗਾ। ਇਹ ਪੰਜਾਬ ਦੇ ਖੂਨ ਹੀ ਇਦਾਂ ਦਾ ਕੰਮ ਕਰ ਸਕਦੇ ਨੇ। ਇਹਨੇ ਵੀ ਚੰਗੇ ਚੰਗਿਆਂ ਦੀ ਕਮਰ ਤੋੜੀ। ਭੋਲੇ ਸ਼ੰਕਰ ਦਾ ਭਗਤ ਹੈ, ਠੀਕ ਹੈ ਨਾ? ਅਸਲੀ ਨਾਮ ਰਿੰਕੂ ਰਾਜਪੂਤ ਹੈ। ਪੂਰਾ ਭਾਰਤ ਨੂੰ ਅੱਗੇ ਲੈ ਕੇ ਜਾਣ ਵਾਲਾ ਸ਼ੇਰ ਹੈ ਇਹ ਵੀ ਬੱਬਰ ਸ਼ੇਰ। ਇਹਨੂੰ ਦੇਖ ਕੇ ਰੂਹ ਕੰਬਦੀ ਹੈ। ਭੋਲੇ ਸ਼ੰਕਰ ਦਾ ਤਿਲਕ ਲਗਾ ਕੇ ਘੁੰਮਦਾ ਹੈ ਬੱਬਰ ਸ਼ੇਰ। ਦੇਖ ਲਓ, ਪੂਰਾ ਜਿਹਨੂੰ ਕਹਿੰਦੇ ਨੇ ਸਿੰਘ ਸਰੂਪ 'ਚ ਹੈ। ਫਿਰ ਆਹ ਮਹਿਲ ਆ ਗਿਆ, ਜਿੰਦਲ ਮਹਿਲ। ਇਹ ਵੀਰ ਨੇ ਵੀ ਬੜਾ ਨਾਮ ਕਮਾਇਆ ਹੈ। ਇਹ ਵੀਰ ਨੇ ਜਦੋਂ ਐਂਟਰੀ ਮਾਰੀ ਹੈ 2011 ਚ ਨਾ, ਚੰਗੇ ਚੰਗੇ ਪਲੇਅਰ ਹਿਲਾਤੇ ਇਹਨੇ ਵੀ। ਇਹ ਵੀ ਵੀਰ ਕੋਈ ਛੋਟੀ ਚੀਜ਼ ਨਹੀਂ ਤੀ, ਗਾਮਾ ਪਹਿਲਵਾਨ ਦਾ ਭਤੀਜਾ ਹੈ, ਸਕਾ ਭਤੀਜਾ ਗਾਮਾ ਪਹਿਲਵਾਨ। ਸਾਰੇ ਜਾਣਦੇ ਹੋ ਗਾਮਾ ਪਹਿਲਵਾਨ ਨੂੰ, ਕੈਨੇਡਾ 'ਚ ਰਹਿੰਦਾ ਵੀਰ ਇਹ। 5 ਨੰਬਰ ਤੇ ਆ ਦੋ ਬ੍ਰਦਰਸ, ਸਿੰਘ ਬ੍ਰਦਰਸ, ਇਹਨਾਂ ਨੇ ਵੀ ਨਾਮ ਉੱਚਾ ਕਰਿਆ। ਇਹ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਐਦਾਂ ਦੀ ਵੀਡੀਓ ਬਣਾਉਣ ਦਾ ਹੌਸਲਾ ਮਿਲਦਾ ਹੈ। ਮੇਰਾ ਵੀਰ, ਬੱਚਿਆਂ ਨੂੰ ਇਹ ਵੀਡੀਓ ਦਿਖਾਇਆ ਕਰੋ। ਬੱਚਿਓ, ਤੁਸੀਂ ਨਚਾਰਾਂ ਦਾ ਖੂਨ ਨਹੀਂ, ਸ਼ੇਰਾਂ ਦਾ ਖੂਨ ਹੋ। ਤੁਸੀਂ ਪਹਿਲਵਾਨ ਬਣਨਾ ਹੈ, ਨਾ ਕਿ ਨਚਾਰ ਬਣਨਾ ਹੈ। ਇਹ ਚੀਜ਼ ਧਿਆਨ ਰੱਖਿਓ। ਵੀਡੀਓ।